ਹੈਂ ਮਾਂ, ਮੈਂ ਤੈਨੂੰ ਇੱਕ ਗੱਲ ਸੁਣਾਵਾਂ। ਤੂੰ ਕਹਿ ਦਿੰਦੀ ਆ ਵੀ ਲਾਟਰੀ ਪਾ, ਲਾਟਰੀ ਪਾ, ਤੇ ਲਾਟਰੀ ਦੇ ਤੈਨੂੰ ਅੱਜ ਨਾ ਪੰਗੇ ਸੁਣਾਉਣਾ। ਕੋਈ ਸੀਗੇ ਦੋ ਭਰਾ, ਤੇ ਉਹ ਨਾ ਵੀ ਦੋ ਭਰਾ ਸੀਗੇ ਤੇ ਸ਼ਹਿਰ ਜਾਂਦੇ ਆ।
ਹਾਂ।
ਤੇ ਸ਼ਹਿਰ ਜਦੋਂ ਜਾਂਦੇ ਆ ਨਾ, ਤੇ ਉੱਥੇ ਉਹ ਕਹਿੰਦੇ ਕਿ ਯਾਰ, ਇੱਕ ਭਰਾ ਕਹਿੰਦਾ ਕਿ ਯਾਰ ਆਹ ਲਾਟਰੀਆਂ ਵਾਲੀ ਦੁਕਾਨ ਆ।
ਹਾਂ।
ਤੇ ਕਹਿੰਦਾ ਕਿ ਆਪਾਂ ਵੀ ਯਾਰ ਲਾਟਰੀ ਪਾ ਲਈਏ ਅਖੇ।
ਅੱਛਾ।
ਤੇ ਉਹ ਬਈ ਉਹਦਾ ਦੂਜਾ ਭਰਾ ਕਹਿੰਦਾ, ਚੱਲ ਕਹਿੰਦਾ ਯਾਰ ਆਪਾਂ ਪਾ ਕੇ ਵੇਖ ਲੈਂਦੇ ਹਾਂ।
ਹਾਂ।
ਤੇ ਉਹ ਨਾ ਜਦੋਂ ਮਾਂ ਪਾਉਂਦੇ ਆ ਲਾਟਰੀ, ਤੇ ਪਾ ਕੇ ਆ ਕੇ ਤੇ ਘਰੇ ਆ ਕੇ ਵੀ ਉਹਦਾ ਰੱਖ ਦਿੰਦੇ ਆ, ਤੇ ਜਦੋਂ ਆਥਣ ਦਾ ਵੇਲਾ ਹੁੰਦਾ ਨਾ, ਤੇ ਆਈਂ ਮੰਜੇ ਤੇ ਬੈਠੇ ਦੋਨੇ ਭਰਾ ਰੋਟੀ ਖਾਈ ਜਾਂਦੇ ਹੁੰਦੇ ਆ।
ਅੱਛਾ।
ਉਹ ਇੱਕ ਦੂਜੇ ਮੰਜੇ ਤੇ ਬੈਠਾ ਹੁੰਦਾ, ਇੱਕ ਉੱਧਰਲੇ ਤੇ ਬੈਠਾ ਹੁੰਦਾ।
ਅੱਛਾ।
ਤੇ ਉਹ ਕਹਿੰਦਾ ਕਿ ਯਾਰ ਵੀ ਦੂਜਾ ਭਰਾ ਕਹਿੰਦਾ ਕਿ ਯਾਰ ਵੀ ਆਪਾਂ ਨਾ, ਕਹਿੰਦਾ ਲਾਟਰੀ ਤਾਂ ਪਾ ਆਏ ਆ, ਤੇ ਜੇ ਕਹਿੰਦਾ ਆਪਾਂ ਨੂੰ ਲਾਟਰੀ ਨਿਕਲ ਆਈ ਤੇ ਫੇਰ ਕੀ ਕਰਾਂਗੇ?
ਹਾਂ।
ਤੇ ਉਹ ਕਹਿੰਦਾ ਕਿ ਯਾਰ ਗੱਲ ਤਾਂ ਕਹਿੰਦਾ ਤੇਰੀ ਵੀ ਸਹੀ। ਹੁਣ ਵਿਚਾਰੇ ਮਾੜੇ ਬੰਦੇ, ਤੇ ਉਹਨਾਂ ਨੂੰ ਐਂ ਫਿਕਰ ਪੈ ਗਿਆ ਵੀ ਜੇ 1.5 ਕਰੋੜ ਨਿਕਲਿਆ ਤਾਂ ਆਪਾਂ 1.5 ਕਰੋੜ ਦਾ ਕੀ ਕਰਾਂਗੇ?
ਹਾਂ, ਕਰਾਂਗੇ।
ਤੇ ਉਹ ਨਾ ਵੀ ਕਹਿੰਦੇ ਯਾਰ ਗੱਲ ਤਾਂ ਸਹੀ ਹੈ ਤੇਰੀ। ਫਿਰ ਉਹ ਦੂਜਾ ਭਰਾ ਉੱਠ ਕੇ ਉਹਦੇ ਕੋਲੇ ਆ ਜਾਂਦਾ ਮੰਜੇ ਤੇ।
ਅੱਛਾ।
ਉਹ ਕਹਿੰਦਾ ਮੇਰੀ ਸੁਣ ਗੱਲ, ਕਹਿੰਦਾ ਆਪਾਂ ਕਹਿੰਦਾ ਨਾ ਆਪਣੇ ਪਿੰਡ 'ਚ ਕਹਿੰਦਾ ਉਹ ਫਲਾਨੇ ਬੰਦੇ ਹੈਗੇ ਯਾਰ, ਤੇ ਕਹਿੰਦਾ ਕਿ ਆਪਾਂ ਉਹਨਾਂ ਦੀ ਜ਼ਮੀਨ ਖਰੀਦ ਲਾਂਗੇ।
ਅੱਛਾ।
ਤੇ ਉਹ ਕਹਿੰਦਾ ਵੇਚਦੇ ਹੀ ਰਹਿੰਦੇ ਆ, ਥੋੜ੍ਹੇ ਕੁ ਟਾਈਮ ਬਾਅਦ ਵੇਚ ਦਿੰਦੇ ਆ, ਤੇ ਕਹਿੰਦਾ ਉਹਨਾਂ ਦੀ ਆਪਾਂ ਜ਼ਮੀਨ ਖਰੀਦ ਲਾਂਗੇ ਚੱਲ। ਉਹ ਕਹਿੰਦਾ ਯਾਰ ਚੱਲ ਠੀਕ ਆ, ਉਹ ਤਾਂ ਕਹਿੰਦਾ ਜ਼ਮੀਨ ਤਾਂ ਉਹਨਾਂ ਦੀ ਖਰੀਦ ਲਾਂਗੇ। ਤੇ ਕਹਿੰਦਾ ਕਿ ਯਾਰ ਪਰ ਉਹਨਾਂ ਦੇ ਜਿਹੜੇ ਗਵਾਂਢੀ ਆ ਉਹ ਤਾਂ ਬੜੇ ਅੱਥਰੇ, ਉਹ ਤਾਂ ਵੱਟਾਂ ਹੀ ਨਹੀਂ ਵੱਢਣੋਂ ਹਟਦੇ।
ਅੱਛਾ।
ਤੇ ਆਪਣੀ ਤਾਂ ਨਿੱਤ ਦੀ ਰਾਂਦ ਰਿਹਾ ਕਰਨੀ ਉਹਨਾਂ ਨਾਲ।
ਹਾਂ।
ਤੇ ਉਹ ਕਹਿੰਦਾ ਹਾਂ ਗੱਲ ਤਾਂ ਕਹਿੰਦਾ ਇਵੇਂ ਆ, ਕਹਿੰਦਾ ਆਪਣੀ ਤਾਂ ਉਹਨਾਂ ਨਾਲ ਰਾਂਦ ਬਣ ਜੂ ਜੇ ਉਹਨਾਂ ਦਾ ਵਾਹਣ ਖਰੀਦ ਲਿਆ ਤਾਂ। ਉਹ ਕਹਿੰਦਾ ਚੱਲ ਫਿਰ ਕੇਰਾਂ ਉਹਨਾਂ ਨਾਲ ਹੀ ਨਿਬੜ ਆਈਏ, ਚੱਲ ਕਹਿੰਦਾ ਚੱਕ ਡਾਂਗ ਕੇ। ਤੇ ਉਹ ਤਾਂ ਨਾ ਵੀ ਦੋਨੇ ਭਰਾ ਚੱਲਦੇ ਆ ਡਾਂਗਾਂ ਚੱਕ ਕੇ ਘਰੋਂ।
ਹਾਂ।
ਤੇ ਜਾ ਕੇ ਤੇ ਉਹਨਾਂ ਦੇ ਬਾਰ ਮੂਹਰੇ ਮਾਰਦੇ ਜਾ ਕੇ ਬੜ੍ਹਕਾਂ, ਕਹਿੰਦੇ ਕਿ ਇੱਧਰ ਬਾਹਰ ਨਿਕਲੋ ਵੱਡੇ ਵੈਲੀਓ।
ਹਾਂ।
ਉਹ ਆਉਂਦੇ ਜਦੋਂ ਬਾਹਰ, ਉਹ ਕਹਿੰਦੇ ਹਾਂ ਬਾਈ ਕੀ ਗੱਲ ਆ? ਕਹਿੰਦੇ ਤੁਸੀਂ ਵੱਟਾਂ ਨਹੀਂ ਵੱਢਣੋਂ ਹਟਦੇ ਗੇ।
ਅੱਛਾ।
ਤੇ ਉਹ ਕਹਿੰਦੇ ਯਾਰ ਵੀ ਨਾ ਤੁਹਾਡੇ ਨਾਲ ਕੋਈ ਸਾਡੀ ਵੱਟ ਡੌਲ ਸਾਂਝੀ, ਤੁਹਾਡਾ ਵਾਹਣ ਪਿੰਡ ਦੇ ਦੂਜੇ ਪਾਸੇ, ਸਾਡਾ ਦੂਜੇ ਪਾਸੇ, ਤੇ ਵੀ ਤੁਹਾਡੇ ਨਾਲ ਸਾਡਾ ਕੀ ਲੱਗਦਾ ਹੈਗਾ?
ਹਾਂ।
ਕਹਿੰਦੇ ਨਹੀਂ, ਕਹਿੰਦੇ ਤੁਹਾਨੂੰ ਬੰਦੇ ਤਾਂ ਅਸੀਂ ਬਣਾ ਕੇ ਹਟਾਂਗੇ। ਤੇ ਉਹਨਾਂ ਨੂੰ ਕੱਢਦੇ ਗਾਲ ਵੀ।
ਅੱਛਾ।
ਜੇ ਉਹ ਗਾਲ ਕੱਢਦੇ ਤੇ ਉਹ ਵੀ ਅੱਗੋਂ ਕਾਇਮ ਹੋ ਜਾਂਦੇ ਤੇ ਉੱਥੇ ਡਾਂਗੋ ਸੋਟੇ ਹੋ ਕੇ ਉਹਨਾਂ ਦਾ ਸਿਰ ਪਾੜ ਦਿੰਦੇ, ਗੰਡਾਸੇ ਲੈ ਕੇ ਗਏ ਹੁੰਦੇ ਆ। ਤੇ ਜਾ ਕੇ ਤੇ ਚਲੋ ਵੀ ਉਹ ਹਸਪਤਾਲ 'ਚ ਵਿਚਾਰੇ ਦਾਖਲ ਹੋ ਜਾਂਦੇ ਆ, ਪਰਚਾ ਕਟਾ ਦਿੰਦੇ ਆ, ਪੁਲਿਸ ਲੈ ਜਾਂਦੀ ਫੜ ਕੇ। ਜਦੋਂ ਜੱਜ ਦੇ ਪੇਸ਼ ਹੁੰਦੇ ਆ ਨਾ, ਤੇ ਉਹ ਜੱਜ ਵੀ ਉਹਨਾਂ ਦੇ ਜਦੋਂ ਬਿਆਨ ਬੂਨ ਲੈਂਦਾ, ਉਹਨਾਂ ਨੂੰ ਕਹਿੰਦਾ ਵੀ ਤੁਹਾਡਾ ਇਹਨਾਂ ਨਾਲ ਕੀ ਰੌਲਾ ਸੀ, ਕਾਹਤੋਂ ਇਹਨਾਂ ਨੇ ਤੁਹਾਡਾ ਸਿਰ ਪਾੜਿਆ?
ਹਾਂ। ਅੱਛਾ।
ਉਹ ਕਹਿੰਦੇ ਜੱਜ ਸਾਹਿਬ ਸਾਡੇ ਤਾਂ ਐਵੇਂ ਹੀ ਕਹਿੰਦੇ ਆ ਕੇ ਗਲ ਪੈ ਗਏ ਤਾਂ, ਤੇ ਵੀ ਇਹ ਤਾਂ ਸਾਡੀ ਤਾਂ ਕਿਸਮਤ ਮਾੜੀ ਵੀ ਪਤਾ ਨਹੀਂ ਕੀ ਇਹਨਾਂ ਪਿੰਡ ਦੇ ਦੂਜੇ ਪਾਸੇ ਇਹਨਾਂ ਦਾ ਘਰ, ਸਾਡਾ ਦੂਜੇ ਪਾਸੇ।
ਅੱਛਾ।
ਤੇ ਇਹਨਾਂ ਨੇ ਤਾਂ ਸਾਡੇ ਨਾਲ ਜੱਗੋ ਤੇਰ੍ਹਵੀਂ ਕਰਤੀ ਇਹਨਾਂ ਨੇ ਤਾਂ।
ਹਾਂ।
ਤੇ ਕਹਿੰਦੇ ਕਿ ਅੱਛਾ।
ਹਾਂ।
ਤੇ ਉਹ ਉਹਨਾਂ ਨੂੰ ਪੁੱਛਦਾ, ਉਹ ਕਹਿੰਦਾ ਜੱਜ, ਕਹਿੰਦੇ ਯਾਰ ਤੁਸੀਂ ਇਹਨਾਂ ਦਾ ਕਿਉਂ ਸਿਰ ਪਾੜਿਆ? ਕਹਿੰਦੇ ਜੱਜ ਸਾਹਿਬ ਸਾਡੀ ਸੁਣੋ ਗੱਲ, ਅਸੀਂ ਪਾਉਣੀ ਸੀਗੀ ਲਾਟਰੀ।
ਅੱਛਾ।
ਸੱਚ ਕਹਿੰਦੇ ਅਸੀਂ ਪਾ ਆਂਦੀ ਲਾਟਰੀ।
ਅੱਛਾ।
ਤੇ ਜਦੋਂ ਲਾਟਰੀ ਪਾ ਆਂਦੀ ਤੇ ਅਸੀਂ ਆਖਿਆ ਵੀ ਇੰਨੇ ਪੈਸੇ ਨਿਕਲੇ ਤੇ ਪੈਸਿਆਂ ਦਾ ਕਰਾਂਗੇ ਕੀ? ਤੇ ਕਹਿੰਦੇ ਕਿ ਅਸੀਂ ਤਾਂ ਵੀ ਆਈਂ ਸੋਚਦੇ ਵੀ ਪੈਸਿਆਂ ਦਾ ਕਰਾਂਗੇ ਕੀ।
ਹਾਂ।
ਤੇ ਅਸੀਂ ਤਾਂ ਚੱਕ ਕੇ ਤੇ ਇਹਨਾਂ ਨੇ ਅਸੀਂ ਸੋਚਿਆ ਵੀ ਇਹਨਾਂ ਦੇ ਗਵਾਂਢੀ ਵਾਹਣ ਵੇਚਦੇ ਰਹਿੰਦੇ, ਅਸੀਂ ਕਿ ਇਹਨਾਂ ਦਾ ਚੱਲ ਵਾਹਣ ਖਰੀਦ ਲਾਂਗੇ।
ਅੱਛਾ।
ਤੇ ਜਦੋਂ ਕਹਿੰਦੇ ਅਸੀਂ ਇਹ ਗੱਲ ਸੋਚੀ ਵੀ ਇਹਨਾਂ ਦਾ ਵਾਹਣ ਖਰੀਦਾਂਗੇ, ਤੇ ਫੇਰ ਉਹ ਕਹਿੰਦੇ ਵੀ ਸਾਡੇ ਦਿਮਾਗ 'ਚ ਆਈ ਵੀ ਇਹ ਤਾਂ ਜੀ ਹਰੇਕ ਦੀਆਂ ਵੱਟਾਂ ਵੱਢਦੇ, ਨਹੀਂ ਤਾਂ ਰੰਦ ਕਿਸੇ ਨਾ ਕਿਸੇ ਪਈ ਰਹਿੰਦੀ, ਤੇ ਸਾਨੂੰ ਆਈਂ ਸੀ ਵੀ ਸਾਡੀ ਵੀ ਕੱਲ੍ਹ ਨੂੰ ਇਹਨਾਂ ਨਾਲ ਪਊਗੀ।
ਅੱਛਾ। ਪਹਿਲਾਂ ਹੀ ਨਹੀਂ।
ਤੇ ਹਾਂ, ਤੇ ਵੀ ਪਹਿਲਾਂ ਹੀ ਨਿਬੜ ਲਈਏ ਇਹਨਾਂ ਨਾਲ ਤਾਂ। ਤੇ ਉਹਨਾਂ ਨੇ ਕਹਿੰਦੇ ਕਿ ਫਿਰ ਤਾਂ ਅਸੀਂ ਤਾਂ ਇਹਨਾਂ ਨਾਲ ਜਾ ਕੇ ਨਿਬੜੇ ਸੀ।
ਅੱਛਾ।
ਜੱਜ ਕਹਿੰਦਾ ਤੁਹਾਡਾ ਭਲਾ ਹੋ ਜੇ, ਕਹਿੰਦਾ ਇਹੋ ਜਿਹੇ ਮੂਰਖ ਲੋਕ ਵੀ ਦੁਨੀਆ ਤੇ ਪਏ ਆ ਨਾ।
ਹਾਂ।
ਤੇ ਵੀ ਇਉਂ ਆ ਮਾਂ ਵੀ ਕਈਆਂ ਨੂੰ ਵਿਚਾਰਿਆਂ ਨੂੰ ਜਦੋਂ ਬਾਹਲਾ ਪੈਸਾ ਆ ਜੇ ਨਾ ਤੇ ਉਦੋਂ ਸੰਭਲਦਾ ਨਹੀਂ ਲੋਕਾਂ ਤੋਂ, ਹਨਾ।
ਪੈਰ ਛੱਡ।
ਪੈਰ ਵੀ ਉਹ ਤਾਂ ਪਹਿਲੀਆਂ 'ਚ ਹੀ ਛੱਡ ਕੇ ਵੀ ਜਦੋਂ ਹਲੇ ਆਊਗਾ ਉਦੋਂ ਵੇਖੀ ਜਾਊ।
ਤਾਂ ਵੇਖੀ ਜਾਊ।
ਵੀ ਉਹ ਗੱਲ ਆ ਕਿ ਤੰਦ ਨਹੀਂ ਤਾਣੀ ਨਹੀਂ, ਜੁਲਾਹੇ ਨਾਲ ਠੈਂਗੋ ਠੈਂਗੀ, ਤੇ ਉਹ ਕੰਮ ਉਹਨਾਂ ਨੇ ਕਰਤਾ ਹਨਾ। ਤੇ ਆਹ ਹਾਲ ਲੋਕਾਂ ਦੇ ਆ। ਹਾਂ, ਤੇ ਇਸ ਕਰਕੇ ਮੈਂ ਤੁਹਾਨੂੰ ਵੀ ਕਹਿਣਾ, ਲਾਟਰੀ ਨਾ ਕੋਈ ਵੀ ਭੁੱਲ ਕੇ ਪਾ ਬੈਠੇ ਜੇ, ਐਵੇਂ ਕਿਤੇ ਜਾਹ ਜਾਂਦੀ ਕਰਾ ਲਓ।